ਵੱਖ-ਵੱਖ ਲੋਕਾਂ ਦੇ ਵੱਲੋਂ ਜਦੋਂ ਪੰਥ ਦੇ ਨਾਮ ਤੇ ਪਾਰਟੀਆਂ ਬਣਾਈਆਂ ਜਾਂਦੀਆਂ ਤਾਂ ਉਹਦੇ ਵਿੱਚ ਵੱਖ ਕੀ ਹੁੰਦਾ? ਬਹੁਤ ਸਾਰੇ ਅਕਾਲੀ ਦਲ ਬਣੇ, ਬਹੁਤ ਸਾਰੇ ਪੰਥ ਦੇ ਨਾਂ ਤੇ ਦਲ ਬਣ ਗਏ, ਬਹੁਤ ਸਾਰੀਆਂ ਪਾਰਟੀਆਂ ਬਣ ਗਈਆਂ, ਪਰ ਗੱਲਾਂ ਤਾਂ ਉਹੀ ਨੇ।
ਹੁਣ ਤੱਕ ਰਾਜਨੀਤੀ ਕਰਨ ਵਾਲਿਆਂ ਨੇ ਨੇਤਾ ਨੀਤੀ ਦੀ ਖਾਤਰ ਕੁਛ ਵੀ ਕੀਤਾ ਹੈ, ਪਰ ਸਰਕਾਰੀ ਖਾਲਸਾ ਨੇ ਨੇਤਾ ਨੀਤੀ ਨਹੀਂ, ਲੋਕ ਨੀਤੀ ਲਈ ਕੰਮ ਕੀਤੇ ਹੈ। ਰਾਜ ਕਾਇਮ ਕੀਤੇ, ਪਰ ਉਹ ਰਾਜ ਕਾਇਮ ਕਰਕੇ ਰਾਜ ਕਰਨ ਨੂੰ ਤਰਜੀਹ ਨਹੀਂ ਦਿੱਤੀ, ਰਾਜ ਲੋਕਾਂ ਨੂੰ ਦੇਣ ਦੀ ਗੱਲ ਕੀਤੀ, ਜਿਹਦੇ ਵਿੱਚ ਕਮਜ਼ੋਰ ਨੂੰ ਆਸਰਾ ਮਿਲਿਆ ਤੇ ਧਾਕੜਾਂ ਨੂੰ ਡਰ ਪੈ ਗਿਆ।
ਮਹਾਰਾਜਾ ਰਣਜੀਤ ਸਿੰਘ ਵਰਗਾ ਕੰਮ ਕਰੂਗਾ ਕੌਣ ਤੁਹਾਡੇ 'ਚ?
ਜਿਹੜੇ ਵੱਡਿਆਂ ਦੇ ਨਕਸ਼ੇ ਕਦਮ ਚੱਲਦੇ ਹੋਣ, ਉਹ ਵੱਡਿਆਂ ਵਰਗੇ ਹੀ ਹੋਇਆ ਕਰਦੇ।
ਕਾਮਯਾਬੀ ਮਿਲੂ ਕਿਵੇਂ? ਸ਼੍ਰੋਮਣੀ ਅਕਾਲੀ ਦਲ ਬਣਿਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਹੁਤ ਸਾਰੇ ਦਲ ਬਣ ਗਏ, ਹੁਣ ਇੱਕ ਧੜਾ ਹੋਰ ਵੱਖਰਾ ਹੋ ਗਿਆ ਕਿ ਪੰਥ ਦੀ ਗੱਲ ਨਹੀਂ ਕੀਤੀ ਜਾ ਰਹੀ, ਉੱਥੇ ਸਿੱਖ ਕੌਮ ਦੀ ਗੱਲ ਨਹੀਂ ਕੀਤੀ ਜਾ ਰਹੀ, ਇੱਕ ਖੇਤਰੀ ਪਾਰਟੀ ਉਹ ਗੱਲ ਨਹੀਂ ਕਰ ਰਹੀ।
ਕਾਮਯਾਬੀ ਜੀ
ਲੋਕਾਂ ਦੇ ਵਿੱਚ ਇੱਕ ਗੱਲ ਬੜੀ ਧਾਰਨਾ ਕਰ ਗਈ ਕਿ ਸਿੱਖਾਂ ਦੇ ਨਾਲ ਧੋਖੇ ਬਹੁਤ ਹੋਏ ਆ, ਲੀਡਰਾਂ ਦੇ ਵੱਲੋਂ ਹੀ ਧੋਖੇ ਕੀਤੇ ਜਾਂਦੇ ਰਹੇ ਆ। ਤੁਸੀਂ ਆਪਣੀ ਦਲੀਲ ਕਿਵੇਂ ਦਿਓਗੇ ਕਿ ਤੁਸੀਂ ਧੋਖੇਬਾਜ਼ ਨਹੀਂ ਹੋ?
ਤੁਹਾਡੇ ਤੇ ਕਿਵੇਂ ਭਰੋਸਾ ਕਰੀਏ? ਤੁਸੀਂ ਕਰੋਗੇ। ਇਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇੱਕ ਅਸੀਂ ਬੜੀ ਵਧੀਆ ਚੀਜ਼ ਦਿਆਂਗੇ।
ਵਿਧਾਨ ਸੰਵਿਧਾਨ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹਾਂ, ਵਿਧਾਨ ਸੰਵਿਧਾਨ ਏਜੰਡਾ ਪੈਮਾਨਾ ਨਿਸ਼ਾਨਾ ਲਿਖ ਲਿਆ ਹੈ, ਲਿਖ ਲਿਆ, ਮਿਥ ਲਿਆ।
ਲਿਖ ਲਿਆ ਤੁਸੀਂ ਵਿਧਾਨ ਸੰਵਿਧਾਨ? ਲਿਖ ਲਿਆ ਜਾਂ ਮਿੱਥ ਲਿਆ? ਹੂੰ
ਨਹੀਂ ਹਟ ਕੇ, ਹਾਂ
ਜੇ ਵਿਧਾਨ ਸੰਵਿਧਾਨ ਸੀਗਾ ਲਿਖਿਆ ਹੋਇਆ ਤਾਂ ਲੋਕਾਂ ਸਾਹਮਣੇ ਪਹਿਲੀ ਮੀਟਿੰਗ 'ਚ ਹੀ ਲਿਆ ਦੇਣਾ ਚਾਹੀਦਾ ਸੀ, ਪ੍ਰੈਸ ਕਾਨਫਰੰਸ 'ਚ ਲਿਆ ਦੇਣਾ ਚਾਹੀਦਾ ਸੀ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਤੇ ਮਤਲਬ ਕਾਹਲ ਕਿਸ ਗੱਲ ਦੀ ਸੀਗੀ ਕਿ ਪਹਿਲਾਂ ਪਹਿਲਾਂ ਪਾਰਟੀ ਦਾ ਐਲਾਨ ਕਰ ਲਓ, ਉਸ ਤੋਂ ਬਾਅਦ ਵਿਧਾਨ ਸੰਵਿਧਾਨ।
ਉਹਦੇ 'ਚ ਕੀ ਹੈ? ਨਹੀਂ, ਕਾਹਲ ਨਹੀਂ। ਹਾਂ
ਲੋਕਾਂ ਲੋਕਾਂ ਨੂੰ ਤਾਂ ਭੰਬਲ ਭੂਸੇ 'ਚ ਪਾਤਾ ਨਾ ਕਿ ਇਹ ਕੀਤਾ ਕੀ ਜਾਊਗਾ। ਕੀ ਤੁਸੀਂ ਭਾਈ ਬੇਅੰਤ ਸਿੰਘ ਹੋਰਾਂ ਨੂੰ ਸ਼ਹੀਦ ਨਹੀਂ ਮੰਨਦੇ ਸੀ? ਲੋਕਾਂ ਨੇ ਪੰਥ ਦੇ ਨਾਂ ਤੇ ਭਾਈ ਬੇਅੰਤ ਸਿੰਘ ਹੋਰਾਂ ਦੇ ਨਾਂ ਤੇ, ਸ਼ਹੀਦ ਭਾਈ ਬੇਅੰਤ ਸਿੰਘ ਹੋਰਾਂ ਦੇ ਨਾਂ ਤੇ ਵੋਟਾਂ ਪਾ ਕੇ ਹਨੇਰੀ ਲਿਆਤੀ। ਤੁਹਾਡੇ ਤੱਕ ਬਹੁਤ ਲੋਕਾਂ ਨੇ ਇਹ ਵੀ ਅਪਰੋਚ ਕੀਤੀ ਕਿ ਤੁਸੀਂ ਆਪਣਾ ਕੈਂਡੀਡੇਟ ਵਾਪਸ ਲਓ, ਤੁਸੀਂ ਕੈਂਡੀਡੇਟ ਵਾਪਸ ਨਹੀਂ ਲਿਆ। ਕੀ ਤੁਸੀਂ ਭਾਈ ਬੇਅੰਤ ਸਿੰਘ ਹੋਰਾਂ ਨੂੰ ਸ਼ਹੀਦ ਨਹੀਂ ਮੰਨਦੇ?
ਨਹੀਂ, ਇਹ ਇਹ ਤੇ ਦੂਸ਼ਣਬਾਜ਼ੀ, ਇਹ ਸਵਾਲ ਨਹੀਂ ਹੈ। ਤੀਹ ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਤੇ ਜਿੰਨਾ ਨਾਂ ਸ਼ਹੀਦ ਭਾਈ ਬੇਅੰਤ ਸਿੰਘ ਹੋਣਾਂ ਦਾ ਦਾਸ ਕੋਲੋਂ ਮਹਾਰਾਜ ਜੀ ਨੇ ਸਟੇਜਾਂ ਤੇ ਬੁਲਵਾਇਆ ਹੈ, ਹੋ ਸਕਦਾ ਹੈ ਉਹਨਾਂ ਤੇ ਉੱਥੇ ਵਾਰਸਾਂ ਨੇ ਵੀ ਨਾ ਬੋਲਿਆ ਹੋਵੇ।
ਫਿਰ ਕੈਂਡੀਡੇਟ ਵਾਪਸ ਲੈ ਲੈਣਾ ਚਾਹੀਦਾ ਸੀ ਤੁਹਾਨੂੰ।
ਨਹੀਂ, ਇਹ ਗੱਲਾਂ ਨਹੀਂ ਹੁੰਦੀਆਂ।
ਇਹ ਵੱਖਰੀ ਰਾਜਨੀਤਿਕ ਗੱਲ ਹੈ।
ਉਹਦੇ 'ਚ ਵੱਖਰੀ ਗੱਲ ਹੁੰਦੀ ਹੈ ਕਿ ਮੰਨ ਲਓ ਉੱਥੇ ਮੈਂ ਇਕੱਲਾ ਨਹੀਂ ਖੜਾ, ਉੱਨੀ ਵੀਹ ਹੋਰ ਵੀ ਖੜੇ, ਮੈਨੂੰ ਇੱਕ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ?
ਹੂੰ ਹੂੰ
ਤੁਹਾਨੂੰ ਮੈਂ ਪੁੱਛਦਾ ਏ ਫੋਨ ਕਰਕੇ, ਤੁਸੀਂ ਖੜ ਰਹੇ ਹੋ, ਤੁਹਾਡੇ ਮਗਰ ਆਈਏ, ਤੁਸੀਂ ਪੰਥ ਵਿਰੋਧੀ ਬੰਦਿਆਂ ਤੋਂ ਹਟ ਕੇ ਲੜੋਗੇ, ਬਾਦਲਾਂ ਤੋਂ, ਦੂਸਰਿਆਂ ਤੋਂ, ਤੇ ਤੁਹਾਨੂੰ ਕੋਈ ਜਵਾਬ ਨਹੀਂ ਦਿੱਤਾ ਜਾਂਦਾ।
ਹੂੰ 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 ਤੁਸੀਂ ਕਿਸ ਨੂੰ ਫੋਨ ਕੀਤਾ, ਕਿਸ ਤੋਂ ਕੰਸੈਂਟ ਲਿਆ?
ਫਿਰ ਭਾਈ ਸਰਬਜੀਤ ਸਿੰਘ ਹੋਣਾ ਨੂੰ ਖੜਨ ਤੋਂ ਪਹਿਲਾਂ, ਖੜਨ ਤੋਂ ਪਹਿਲਾਂ।
ਉਹਨਾਂ ਉਹਨਾਂ ਦੇ ਐਲਾਨ ਹੋਣ ਤੋਂ ਪਹਿਲਾਂ।
ਉਦੋਂ ਬਾਅਦ ਸਾਡੀ ਟੀਮ ਉਹਨਾਂ ਦੇ ਘਰੇ ਵੀ ਜਾਂਦੀ ਹੈ, ਦੱਸੋ, ਨਹੀਂ ਦੱਸਿਆ ਗਿਆ।
ਹੂੰ
ਹੁਣ ਜਦੋਂ ਅਸੀਂ ਅਨਾਉਂਸ ਕਰਤਾ, ਤੁਹਾਨੂੰ ਪੁੱਛ ਕੇ ਕਰਤਾ, ਤੇ ਤੁਹਾਡੇ ਪੁੱਛਣ ਤੋਂ ਬਾਅਦ ਤੁਸੀਂ ਸਾਨੂੰ ਨਿਸ਼ਾਨਾ ਬਣਾਓ, ਇਹ ਪੰਥਕ ਗੱਲ ਹੈ?
ਹੂੰ
ਤੇ ਤੁਸੀਂ ਆਪਣੇ ਕੀਰਤਨੀਏ ਦੀ ਉਹ ਜਹੀ ਤਹੀ ਫੇਰਦੇ ਹੋ, ਇਹ ਪੰਥਕ ਗੱਲ ਹੈ?
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਆਮ ਤੌਰ ਤੇ ਇਹ ਵਾਪਰਦਾ ਹੈ ਕਿ ਜਦੋਂ ਚੋਣਾਂ ਨੇੜੇ ਆ ਜਾਂਦੀਆਂ ਕਿਸੇ ਤਰ੍ਹਾਂ ਦੀਆਂ ਵੀ, ਤਾਂ ਉਸ ਵੇਲੇ ਬਹੁਤ ਸਾਰੀਆਂ ਰਾਜਨੀਤਿਕ ਤੌਰ ਤੇ ਬਹੁਤ ਸਾਰੀਆਂ ਗਤੀਵਿਧੀਆਂ ਸਾਹਮਣੇ ਆਉਂਦੀਆਂ। ਉਹਨਾਂ ਗਤੀਵਿਧੀਆਂ ਦੇ ਵਿੱਚ ਇੱਕ ਇਹ ਵੀ ਹੁੰਦਾ ਹੈ ਕਿ ਨਵੀਆਂ ਰਾਜਨੀਤਿਕ ਪਾਰਟੀਆਂ ਬਣਦੀਆਂ, ਬਹੁਤੀਆਂ ਦੇ ਰਲੇਵੇਂ ਹੁੰਦੇ ਆ, ਤਾਂ ਇਹ ਸਾਰਾ ਕੁਝ ਵਾਪਰਦਾ ਹੈ। ਖੈਰ, ਇਸ ਵੇਲੇ ਚੋਣਾਂ ਨੇੜੇ ਨਹੀਂ, ਚੋਣਾਂ ਹੁਣੇ ਲੰਘ ਕੇ ਗਈਆਂ ਨੇ। ਇੱਕ ਰਾਜਨੀਤਿਕ ਪਾਰਟੀ ਦਾ ਐਲਾਨ ਤਾਂ ਹੋਇਆ, ਪਰ ਸਭ ਤੋਂ ਵੱਡੀ ਗੱਲ ਇਹ ਔਰ ਸਵਾਲ ਇਹ ਵੀ ਕਿ ਪੰਥ ਦੇ ਨਾਂ ਤੇ ਬਣਨ ਵਾਲੀ ਇਸ ਪਾਰਟੀ ਔਰ ਖਾਸ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਰਾਜ ਵਰਗਾ ਰਾਜ ਕਰਨ ਦੀ ਚਾਹਨਾ ਰੱਖਣ ਵਾਲੀ ਪਾਰਟੀ, ਉਸ ਦੇ ਵੱਲੋਂ ਜਦੋਂ ਇਹ ਐਲਾਨ ਕੀਤਾ ਜਾਂਦਾ ਹੈ ਔਰ ਵੱਖ-ਵੱਖ ਲੋਕਾਂ ਦੇ ਵੱਲੋਂ ਜਦੋਂ ਪੰਥ ਦੇ ਨਾਮ ਤੇ ਪਾਰਟੀਆਂ ਬਣਾਈਆਂ ਜਾਂਦੀਆਂ, ਤਾਂ ਉਹਦੇ ਵਿੱਚ ਵੱਖ ਕੀ ਹੁੰਦਾ? ਉਹੀ ਖਾਸ ਗੱਲਾਂ ਨੇ ਕਿ ਪੰਥ ਦੇ ਨਾਂ ਤੇ ਬਹੁਤ ਕੁਝ ਵਾਪਰ ਰਿਹਾ, ਉਹਨਾਂ ਨੂੰ ਰੋਕਣਾ, ਬੇਰੁਜ਼ਗਾਰੀ ਦੂਰ ਕਰਨਾ, ਤਮਾਮ ਸਮਾਜਿਕ ਮੁੱਦੇ, ਔਰ ਲਗਭਗ ਜਿਹੜੀ ਰੂਪਰੇਖਾ ਹੁੰਦੀ ਹੈ ਉਹ ਲਗਭਗ ਸੇਮ ਹੀ ਹੁੰਦੀ ਹੈ। ਪਰ ਬਹੁਤੀਆਂ ਪਾਰਟੀਆਂ ਜਿਹੜੀਆਂ ਹੁੰਦੀਆਂ, ਜਿਹੜੀਆਂ ਐਲਾਨ ਹੁੰਦੇ ਆ ਪਰ ਉਹ ਗਵਾਚ ਜਾਂਦੀਆਂ ਜਾਂ ਰਲੇਵੇਂ ਹੋ ਜਾਂਦੇ ਆ ਜਾਂ ਕੁਝ ਹੋਰ ਕਾਰਨ ਵਾਪਰਦੇ ਆ, ਬਹੁਤ ਸਾਰੇ ਸਵਾਲ ਉੱਠਦੇ ਹੁੰਦੇ ਆ। ਅੱਜ ਇੱਕ ਨਵੀਂ ਪਾਰਟੀ ਦਾ ਐਲਾਨ ਹੋਇਆ, ਸ਼ੇਰੇ ਪੰਜਾਬ ਦਲ, ਔਰ ਇਹ ਕੀਤਾ ਹੈ ਭਾਈ ਬਲਦੇਵ ਸਿੰਘ ਵਡਾਲਾ ਹੋਰਾਂ ਦੇ ਵੱਲੋਂ। ਉਹ ਕਹਿੰਦੇ ਨੇ ਕਿ ਸਰਕਾਰ ਖਾਲਸਾ ਜਿਸ ਤਰ੍ਹਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਹੋਰਾਂ ਵੱਲੋਂ ਉਹ ਰਾਜ ਭਾਗ ਚਲਾਇਆ ਗਿਆ, ਉਸੇ ਤਰ੍ਹਾਂ ਦਾ ਰਾਜ ਭਾਗ ਲੋਕਾਂ ਨੂੰ ਪਸੰਦ ਹੈ ਤੇ ਉਹ ਰਾਜ ਭਾਗ ਲਿਆਉਣ ਦੇ ਲਈ ਅਸੀਂ ਇਹ ਕੋਸ਼ਿਸ਼ ਵਿੱਢ ਰਹੇ ਹਾਂ। ਮੇਰੇ ਨਾਲ ਨੇ ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਭਾਈ ਸਾਹਿਬ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਵੱਖ ਹੋਊਗਾ ਇਹਦੇ 'ਚ? ਕਿਉਂਕਿ ਮੈਂ ਸ਼ੁਰੂ 'ਚ ਹੀ ਜ਼ਿਕਰ ਕੀਤਾ ਕਿ ਤੁਸੀਂ ਨਹੀਂ, ਹੋਰ ਬਹੁਤ ਸਾਰੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੋਂ ਹਟ ਕੇ ਬਹੁਤ ਸਾਰੇ ਅਕਾਲੀ ਦਲ ਬਣੇ, ਬਹੁਤ ਸਾਰੇ ਪੰਥ ਦੇ ਨਾਂ ਤੇ ਦਲ ਬਣ ਗਏ, ਬਹੁਤ ਸਾਰੀਆਂ ਪਾਰਟੀਆਂ ਬਣ ਗਈਆਂ, ਪਰ ਗੱਲਾਂ ਤਾਂ ਉਹੀ ਨੇ ਕਿ ਅਸੀਂ ਇਹ ਕਰਾਂਗੇ। ਇਹ ਹੋ ਕਿਉਂ ਨਹੀਂ ਰਿਹਾ ਔਰ ਤੁਹਾਨੂੰ ਕਿਉਂ ਲੱਗਾ ਕਿ ਤੁਸੀਂ ਇੱਕ ਦਲ ਬਣਾ ਕੇ ਉਹਨਾਂ ਚੀਜ਼ਾਂ ਤੇ ਖਰੇ ਉਤਰ ਸਕਦੇ ਹੋ ਔਰ ਪੂਰੇ ਕਰ ਸਕਦੇ ਹੋ?
ਜੀ, ਉਹਦਾ ਵੱਡਾ ਕਾਰਨ ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ, ਸ਼ੇਰੇ ਪੰਜਾਬ, ਇਹਨਾਂ ਨੇ ਜਿਹੜੀ ਸਰਕਾਰੀ ਖਾਲਸਾ ਦੀ ਸਥਾਪਤੀ ਕੀਤੀ, ਉਸ ਖਾਲਸਾ ਸਰਕਾਰ ਦੇ ਅੰਦਰ ਕਾਨੂੰਨ ਸੰਵਿਧਾਨ ਇਹ ਨੇ, ਉੱਥੇ ਜਮਹੂਰੀਅਤ ਨੂੰ ਮੁੱਖ ਰੱਖਿਆ ਗਿਆ, ਲੋਕਤੰਤਰ ਨੂੰ ਮੁੱਖ ਰੱਖਿਆ ਗਿਆ। ਹੁਣ ਤੱਕ ਰਾਜਨੀਤੀ ਕਰਨ ਵਾਲਿਆਂ ਨੇ ਨੇਤਾ ਨੀਤੀ ਦੀ ਖਾਤਰ ਕੁਛ ਵੀ ਕੀਤਾ ਹੈ, ਪਰ ਸਰਕਾਰੀ ਖਾਲਸਾ ਨੇ ਨੇਤਾ ਨੀਤੀ ਨਹੀਂ, ਲੋਕ ਨੀਤੀ ਲਈ ਕੰਮ ਕੀਤੇ ਆ, ਲੋਕਾਂ ਲਈ ਰਾਜ ਕਾਇਮ ਕੀਤਾ ਹੈ। ਇਹ ਲੋਕ, ਇਹ ਪਾਰਟੀਆਂ ਜਿਹੜੀਆਂ ਅਸੀਂ ਵੇਖ ਰਹੇ ਹਾਂ ਸਿਆਸੀ, ਇਹ ਕੇਵਲ ਰਾਜ ਕਰਨ ਨੂੰ ਮੁੱਖ ਰੱਖ ਕੇ ਚੱਲੇ ਹੋਏ ਸੀਗੇ ਤੇ ਚੱਲੇ ਨੇ, ਅੱਜ ਵੀ ਕਰ ਰਹੇ ਆ। ਸ਼ੇਰੇ ਪੰਜਾਬ ਬਾਬਾ ਬੰਦਾ ਸਿੰਘ ਬਹਾਦਰ ਜਾਂ ਮਿਸਲਾਂ ਐਜ਼ ਏ ਵਲੰਟੀਅਰ, ਮਹਾਰਾਜੇ ਤੇ ਅਸੀਂ ਕਹਿ ਰਹੇ ਹਾਂ, ਪਰ ਉਹਨਾਂ ਨੇ ਐਜ਼ ਏ ਵਲੰਟੀਅਰ ਬਣ ਕੇ ਰਾਜ ਕਾਇਮ ਕੀਤੇ, ਪਰ ਉਹ ਰਾਜ ਕਾਇਮ ਕਰਕੇ ਰਾਜ ਕਰਨ ਨੂੰ ਤਰਜੀਹ ਨਹੀਂ ਦਿੱਤੀ, ਰਾਜ ਲੋਕਾਂ ਨੂੰ ਦੇਣ ਦੀ ਗੱਲ ਕੀਤੀ, ਜਿਹਦੇ ਵਿੱਚ ਕਮਜ਼ੋਰ ਨੂੰ ਆਸਰਾ ਮਿਲਿਆ ਤੇ ਧਾਕੜਾਂ ਨੂੰ ਡਰ ਪੈ ਗਿਆ ਕਿਤੇ ਟੱਕਰ ਨਾ ਜਾਣ। ਜਿਹੜੇ ਜ਼ਬਰ ਜ਼ੁਲਮ ਕਰਦੇ ਸੀਗੇ ਉਹਨਾਂ ਦੇ ਰਾਹ ਬੰਦ ਹੋ ਗਏ। ਜਿਹੜਾ ਕਮਜ਼ੋਰ ਵਰਗ ਸੀ ਉਹਨੂੰ ਸਰਕਾਰੀ ਖਾਲਸਾ ਦੀ ਬੁੱਕਲ ਮਿਲੀ, ਉਹ ਚਾਹੇ ਸਿੱਖ ਸੀ, ਚਾਹੇ ਹਿੰਦੂ ਸੀ ਉਸ ਵਕਤ ਤੇ ਚਾਹੇ ਮੁਸਲਿਮ ਸੀ ਜਾਂ ਕੋਈ ਹੋਰ ਸੀਗਾ, ਹਰੇਕ ਨੂੰ ਉਹਨਾਂ ਨੇ ਗਲ ਨਾਲ ਲਾਇਆ, ਹਰੇਕ ਦੀ ਗੱਲ ਸੁਣੀ, ਹਰੇਕ ਨੂੰ ਉਹਨਾਂ ਨੇ ਵਜ਼ਾਰਤ 'ਚ ਰੱਖਿਆ, ਹਰੇਕ ਦੇ ਧਰਮ ਦਾ ਅਦਬ ਕੀਤਾ ਹੈ। ਇਹਨਾਂ ਸਰਕਾਰਾਂ ਵੇਲੇ ਜੇ ਰਾਮ ਰਾਜ ਵਾਲਿਆਂ ਦਾ ਰਾਜ ਆਉਂਦਾ ਹੈ ਉਹ ਮਸੀਤ ਢਾਹ ਦਿੰਦੇ ਆ, ਜੇ ਮੁਗਲ ਦਾ ਰਾਜ ਆਉਂਦਾ ਹੈ ਤੇ ਉਹ ਮੰਦਰ ਢਾਹ ਦਿੰਦਾ ਹੈ, ਤੇ ਨਾਲ ਨਾਲ ਗੁਰਦੁਆਰੇ ਵੀ ਢਾਉਂਦਾ ਹੈ। ਅੱਜ ਵੀ ਢੱਠੇ ਆ, ਢੱਠ ਵੀ ਰਹੇ ਆ। ਮੁਗਲਾਂ ਵੀ ਢਾਏ ਸੀਗੇ ਜਦੋਂ ਇੱਥੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਬਦਾਲੀਆਂ ਨੇ। ਫਿਰ ਸ਼ੇਰੇ ਪੰਜਾਬ ਦੇ ਵਿੱਚ ਕਿਹੜੀ ਖਾਸੀਅਤ ਸੀ? ਸੱਚਖੰਡ ਦਰਬਾਰ ਸਾਹਿਬ ਤੇ ਜੇ ਸੋਨਾ ਮੰਨ ਲਓ ਕੁਇੰਟਲ ਲੱਗਦਾ ਹੈ ਨਾ, ਤੇ ਮੰਦਰ ਤੇ ਮਸੀਤ ਤੇ ਸਵਾ ਕੁਇੰਟਲ ਲਾਉਣਾ, ਘੱਟ ਨਹੀਂ ਲਾਉਣਾ। ਉਹਨਾਂ ਨੂੰ ਹੋਰ ਵੱਡੀ ਤਰਜੀਹ ਦਿੱਤੀ। ਇਸ ਲਈ ਸਰਕਾਰੀ ਖਾਲਸਾ ਜਿਹੜੀ ਹੈ ਉਹਨੇ ਪੌਣ ਪਾਣੀ ਧਰਤੀ ਨੂੰ ਜਿਉਂ ਦਾ ਤਿਉਂ ਰੱਖਿਆ, ਉਹਨੇ ਲੋਕਾਂ ਦੇ ਸਮਾਜਿਕ, ਆਰਥਿਕ, ਰਾਜਨੀਤਿਕ, ਧਾਰਮਿਕ ਤੌਰ ਤੇ ਜਿਹੜੇ ਉਹਨਾਂ ਦੇ ਹੱਕ ਹਕੂਕ ਸੀ ਐ ਬਰਾਬਰ ਰੱਖੇ, ਕਿਸੇ ਨਾਲ ਫਿਰਕਾ ਪ੍ਰਸਤੀ ਵਾਲੀ ਗੱਲ ਨਹੀਂ ਕੀਤੀ, ਜਿਹਦੇ ਕਰਕੇ ਉਹਨਾਂ ਸਰਕਾਰਾਂ 'ਚ ਉਸੋਂ ਉਦੋਂ ਦੇ ਲੋਕ ਜਿਉਂਦੇ ਸਵਰਗਵਾਸੀ ਸਨ। ਅੱਜ ਵਾਲਿਆਂ 'ਚ ਜਿਉਂਦੇ ਵੀ ਨਰਕਵਾਸੀ ਤੇ ਮਰਨ ਤੋਂ ਬਾਅਦ ਵੀ ਨਰਕਵਾਸੀ ਬਣੇ ਹੋਏ। ਇਸ ਲਈ ਸਰਕਾਰੀ ਖਾਲਸਾ ਦੇ ਵਿੱਚ ਇਹ ਫਰਕ ਸੀ। ਇਹ ਲੋਕਾਂ ਦੇ ਮੁੰਡੇ ਮਰਵਾ ਕੇ ਆਪਣਿਆਂ ਨੂੰ ਰਾਜ ਦਿੰਦੇ ਆ, ਉਹਨਾਂ ਨੇ ਆਪਣਿਆਂ ਦੀ ਕੁਰਬਾਨੀ ਦੇ ਕੇ ਲੋਕਾਂ ਨੂੰ ਰਾਜ ਦਿੱਤਾ ਹੈ।
ਭਾਈ ਸਾਹਿਬ, ਇਹ ਤਾਂ ਸਾਡੇ ਕੋਲੇ ਉਦਾਹਰਣ ਹੈ। ਮਹਾਰਾਜਾ ਰਣਜੀਤ ਸਿੰਘ ਇੱਕੋ ਹੋਏ ਨੇ ਔਰ ਇੱਕੋ ਹੀ ਹੈ। ਉਹਨਾਂ ਵਰਗਾ ਬਣਨਾ, ਉਹਨਾਂ ਵਰਗਾ ਰਾਜ ਭਾਗ ਚਲਾਉਣਾ, ਇਹ ਹਰ ਇੱਕ ਦੇ ਵੱਸ ਦਾ ਕੰਮ ਤਾਂ ਹੈ ਨਹੀਂ। ਉਹਨਾਂ ਨੇ ਜੰਗਾਂ ਯੁੱਧਾਂ ਲੜੇ, ਕਿੱਥੋਂ ਤੱਕ ਜਾ ਕੇ ਉਹਨਾਂ ਨੇ ਜਿਹੜਾ ਰਾਜ ਭਾਗ ਫੈਲਾਇਆ। ਉਸ ਤੋਂ ਬਾਅਦ ਜੋ ਵਾਪਰਿਆ ਉਹ ਵੀ ਸਾਡੇ ਸਾਹਮਣੇ ਆ, ਕਿਸ ਤਰ੍ਹਾਂ ਨਾਲ ਹੋਇਆ। ਮਹਾਰਾਜਾ ਰਣਜੀਤ ਸਿੰਘ ਵਰਗਾ ਕੰਮ ਕਰੂਗਾ ਕੌਣ ਤੁਹਾਡੇ 'ਚ?
ਹਾਂ, ਹੁਣ ਇਹ ਗੱਲ, ਜਦੋਂ ਕੋਈ ਵਿਦਿਆਰਥੀ ਸਕੂਲ ਜਾਂਦਾ ਹੈ, ਤੁਸੀਂ ਉਹਨੂੰ ਵਿਗੜਿਆ ਹੋਇਆਂ ਦਾ ਮੈਟਰ ਪੜ੍ਹਾਉਂਦੇ ਹੋ ਕਿ ਸੁਧਰਿਆ ਹੋਇਆਂ ਦਾ? ਉਹਨੂੰ ਤੁਸੀਂ ਗਾਈਡ ਕਰਨ ਵਾਸਤੇ ਅਬਦੁਲ ਕਲਾਮ ਦੀ ਫੋਟੋ ਦਿੰਦੇ ਹੋ, ਸ਼ੇਰੇ ਪੰਜਾਬ ਦੀ ਵੀ ਦਿੰਦੇ ਹੋ। ਇਹ ਉਹ ਲੋਕ ਸੀ ਜਿਨ੍ਹਾਂ ਨੇ ਲੋਕਤੰਤਰ ਤੇ ਲੋਕਾਂ ਲਈ ਕੰਮ ਕੀਤਾ। ਦੂਜੇ ਬੰਨੇ ਉਹ ਲੋਕ ਨੇ ਔਰੰਗਜ਼ੇਬ ਵਰਗੇ, ਲੋਕਾਂ ਨੂੰ ਤਾਂ ਸਜ਼ਾਵਾਂ ਦੇਣੀਆਂ ਸੀ, ਆਪਣੇ ਵੀ ਨਿਗਲ ਗਏ। ਦੱਸ ਦੱਸਦੇ ਆ ਨਾ, ਤੇ ਫਿਰ ਉਹਨਾਂ ਬੱਚਿਆਂ ਦੇ ਵਿੱਚੋਂ ਕਦੇ-ਕਦੇ ਸਿਰ ਚੁੱਕਦੇ ਨੇ, ਚੰਗਾ ਸਿਸਟਮ ਆਉਂਦਾ। ਇਸ ਲਈ ਅੱਜ ਸਾਨੂੰ ਉਹਨਾਂ ਨੂੰ ਨਿਸ਼ਾਨਾ ਰੱਖ ਕੇ ਸ਼ੇਰੇ ਪੰਜਾਬ ਨੇ ਵੀ ਬਾਰਾਂ ਮਿਸਲਾਂ ਨੂੰ, ਵੱਡਿਆਂ ਨੂੰ ਰੱਖਿਆ ਨਾ, ਉਹਨਾਂ ਬਾਰਾਂ ਨੇ ਬਾਬਾ ਬੰਦਾ ਸਿੰਘ ਨੂੰ ਰੱਖਿਆ ਸੀ। ਬਾਬੇ ਬੰਦਾ ਸਿੰਘ ਬਹਾਦਰ ਨੇ ਦਸ ਗੁਰੂ ਸਾਹਿਬਾਨਾਂ ਨੂੰ ਮੁੱਖ ਰੱਖਿਆ ਸੀਗਾ। ਇਸ ਲਈ ਸਾਡੇ ਲਈ ਗੁਰਸਿੱਖ ਮੀਤ ਚਲੋ ਗੁਰ ਚਾਲੀ, ਉਹਨਾਂ ਪੈੜਾਂ ਤੇ ਚੱਲਣਾ। ਤੁਸੀਂ ਅੱਜ ਤਿਹਈਆ ਕਰ ਲਓ, ਜੇ ਤੁਸੀਂ ਤਿਹਈਆ ਕਰਕੇ ਪੱਤਰਕਾਰ ਬਣਨਾ ਚਾਹੁੰਦੇ ਹੋ, ਬਣ ਜਾਂਦੇ ਹੋ। ਜੇ ਕੋਈ principal doctor I S I P S ਬਣਨਾ ਚਾਹੁੰਦਾ ਤੇ ਬਣ ਜਾਂਦਾ ਹੈ। ਤੇ ਜੇ ਕੋਈ ਨਿੱਜੀ ਮਫਾਦ ਲਈ, ਇੱਥੇ ਉਹ ਵੀ ਲੋਕ ਨੇ ਜਿਹੜੇ ਕੁਰਸੀ ਦੀ ਖਾਤਰ ਕੇਵਲ ਮੰਤਰੀ ਬਣੇ ਨੇ, ਪਰ ਬਣ ਗਏ। ਤੇ ਜੇ ਤੁਸੀਂ ਅੱਜ ਹੌਸਲਾ ਆਪਣਾ ਵੱਡਾ ਕਰਕੇ ਅਰਦਾਸ ਕਰਕੇ ਚੱਲਦੇ ਹੋ, ਤੇ ਲਕੀਰਾਂ ਤੇ ਬਾਬੇ ਦੀਪ ਸਿੰਘ ਹੋਣਾ ਨੇ ਖਿੱਚੀਆਂ, ਸਾਡੇ ਲਈ ਖਿੱਚੀਆਂ ਸੀ ਬਾਣੀਆਂ ਕਹਾਣੀਆਂ, ਪੁੱਤ ਸਪੁੱਤ ਕਰੇਨ। ਜਿਹੜੇ ਵੱਡਿਆਂ ਦੇ ਨਕਸ਼ੇ ਕਦਮ ਚੱਲਦੇ ਹੋਣ, ਉਹ ਵੱਡਿਆਂ ਵਰਗੇ ਹੀ ਹੋਇਆ ਕਰਦੇ ਆ।
ਕਾਮਯਾਬੀ ਕਿਵੇਂ ਮਿਲੂਗੀ? ਗੱਲ ਤਾਂ ਸਭ ਤੋਂ ਵੱਡਾ ਸਵਾਲ ਇਹ ਹੈ, ਕਾਮਯਾਬੀ ਮਿਲੂ ਕਿਵੇਂ? ਸ਼੍ਰੋਮਣੀ ਅਕਾਲੀ ਦਲ ਬਣਿਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਹੁਤ ਸਾਰੇ ਦਲ ਬਣ ਗਏ, ਹੁਣ ਇੱਕ ਧੜਾ ਹੋਰ ਵੱਖਰਾ ਹੋ ਗਿਆ ਕਿ ਪੰਥ ਦੀ ਗੱਲ ਨਹੀਂ ਕੀਤੀ ਜਾ ਰਹੀ, ਉੱਥੇ ਸਿੱਖ ਕੌਮ ਦੀ ਗੱਲ ਨਹੀਂ ਕੀਤੀ ਜਾ ਰਹੀ, ਇੱਕ ਖੇਤਰੀ ਪਾਰਟੀ ਉਹ ਗੱਲ ਨਹੀਂ ਕਰ ਰਹੀ।
ਕਾਮਯਾਬੀ
ਲੋਕਾਂ ਦੇ ਵਿੱਚ ਇੱਕ ਗੱਲ ਬੜੀ ਧਾਰਨਾ ਕਰ ਗਈ ਕਿ ਸਿੱਖਾਂ ਦੇ ਨਾਲ ਧੋਖੇ ਬਹੁਤ ਹੋਏ ਆ, ਲੀਡਰਾਂ ਦੇ ਵੱਲੋਂ ਹੀ ਧੋਖੇ ਕੀਤੇ ਜਾਂਦੇ ਰਹੇ ਆ। ਤੁਸੀਂ ਆਪਣੀ ਦਲੀਲ ਕਿਵੇਂ ਦਿਓਗੇ ਕਿ ਤੁਸੀਂ ਧੋਖੇਬਾਜ਼ ਨਹੀਂ ਹੋ?
ਰਹੀ ਗੱਲ ਕਾਮਯਾਬੀ ਦੀ, ਕਾਮਯਾਬੀ ਲਈ ਹੀ ਬੰਦਾ ਅਰਦਾਸ ਕਰਦਾ ਹੈ, ਕਾਮਯਾਬੀ ਲਈ ਜੂਝਦਾ ਹੈ। ਜਿਸ ਬੰਦੇ ਦੇ ਕੋਲੇ ਸਾਧਨ ਨਹੀਂ, ਪੈਸਾ ਨਹੀਂ, ਸਮਾਂ ਨਹੀਂ, ਬੰਦੇ ਨਹੀਂ, ਉਹਦੇ ਬਾਪ ਤੇ ਬਿਪਤਾ ਪੈ ਜੇ, ਉਹਦੀ ਔਲਾਦ ਤੇ ਪੈ ਜੇ, ਉਹ ਸਭ ਕਾਹੇ ਤੋਂ ਹਟ ਕੇ ਇੱਕ ਰੱਬ ਤੇ ਭਰੋਸਾ ਰੱਖ ਕੇ ਲੜ ਲੈਂਦਾ। ਅਸੀਂ ਤੇ ਫਿਰ ਮਨੁੱਖ ਹਾਂ, ਸਿੱਖ ਹਾਂ ਗੁਰੂ ਕੇ, ਔਰ ਅੱਜ ਨਹੀਂ ਦੋ ਹਜ਼ਾਰ ਚੌਦਾਂ ਤੋਂ ਲੜਦੇ ਆ ਰਹੇ। ਸੋਲਾਂ ਚ ਸਿੱਖ ਸਦਭਾਵਨਾ ਦਲ ਬਣਾਇਆ, ਅੱਜ ਨਵੇਂ ਨਹੀਂ ਚੱਲੇ ਹੋਏ, ਕਾਮਯਾਬ ਹੀ ਸੀ ਹੋਏ ਆ। ਤੇ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਲੋਕਾਂ ਦੀ ਕੁੱਲੀ ਗੁੱਲੀ ਜੁੱਲੀ ਤੇ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੜੀ ਬੇਬਾਕੀ ਨਾਲ ਬੁਲੰਦ ਵੀ ਕੀਤੀ ਤੇ ਸਫਲਤਾਵਾਂ ਵੀ ਹਾਸਲ ਕੀਤੀਆਂ, ਹੁਣ ਵੀ ਕਰਾਂਗੇ। ਰਹੀ ਗੱਲ ਤੁਹਾਡੇ ਤੇ ਕਿਵੇਂ ਭਰੋਸਾ ਕਰੀਏ, ਤੁਸੀਂ ਕਰੋਗੇ, ਇਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇੱਕ ਅਸੀਂ ਬੜੀ ਵਧੀਆ ਚੀਜ਼ ਦਿਆਂਗੇ। ਔਰ ਉਹ ਚੀਜ਼ ਜਿਹੜੀ ਹੈ ਮੈਂ ਚਾਹੂੰਗਾ ਕਿ ਤੁਸੀਂ ਪੱਤਰਕਾਰ ਭਰਾ ਤੇ ਪੰਜਾਬ ਦਾ ਹਰ ਵੋਟਰ, ਹਰ ਲੀਡਰ ਦੇ ਅੱਗੇ ਰੱਖੇ ਵੀ ਇਹਦੇ ਤੇ ਪੂਰਾ ਉਤਰਦਾ ਹੈ, ਕਿਉਂਕਿ ਅਸੀਂ ਇਹ ਗੱਲ ਲਿਆਉਣੀ ਜਿਹੜੀ ਤੁਸੀਂ ਕਹੀ ਆ ਵੀ ਤੁਹਾਡੇ ਬੰਦੇ ਕੀ ਕਰਨਗੇ, ਨਹੀਂ ਕਰਦੇ ਤੇ ਉਹਨਾਂ ਬੰਦਿਆਂ ਦਾ ਫਿਰ ਤੁਸੀਂ ਕੀ ਕਰੋਗੇ, ਇਹ ਜ਼ਰੂਰੀ ਹੈ।
ਵਿਧਾਨ ਸੰਵਿਧਾਨ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹਾਂ, ਵਿਧਾਨ ਸੰਵਿਧਾਨ ਏਜੰਡਾ ਪੈਮਾਨਾ ਨਿਸ਼ਾਨਾ ਲਿਖ ਲਿਆ ਆ, ਲਿਖ ਲਿਆ, ਮਿੱਥ ਲਿਆ।
ਲਿਖ ਲਿਆ ਤੁਸੀਂ ਵਿਧਾਨ ਸੰਵਿਧਾਨ? ਲਿਖ ਲਿਆ ਜਾਂ ਮਿੱਥ ਲਿਆ?
ਬਸ ਆਉਣ ਵਾਲੇ ਦਿਨਾਂ 'ਚ ਤੁਹਾਡੇ ਰੂਬਰੂ ਅਸੀਂ ਇੱਕ ਵਾਰੀ ਫਿਰ ਹੋਵਾਂਗੇ।
ਪਰ ਆਮ ਤੌਰ ਤੇ ਗੱਲ ਇਹੀ ਹੈ ਕਿ ਤੁਸੀਂ ਬਾਕੀਆਂ ਵਰਗਾ ਪੈਟਰਨ ਨਹੀਂ ਅਪਣਾਇਆ। ਜੇ ਵਿਧਾਨ ਸੰਵਿਧਾਨ ਸੀਗਾ ਲਿਖਿਆ ਹੋਇਆ ਤਾਂ ਲੋਕਾਂ ਸਾਹਮਣੇ ਪਹਿਲੀ ਮੀਟਿੰਗ 'ਚ ਹੀ ਲਿਆ ਦੇਣਾ ਚਾਹੀਦਾ ਸੀ, ਪ੍ਰੈਸ ਕਾਨਫਰੰਸ 'ਚ ਲਿਆ ਦੇਣਾ ਚਾਹੀਦਾ ਸੀ।
ਨਹੀਂ ਹਟ ਕੇ, ਹਾਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਤੇ ਮਤਲਬ ਕਾਹਲ ਕਿਸ ਗੱਲ ਦੀ ਸੀਗੀ ਕਿ ਪਹਿਲਾਂ ਪਹਿਲਾਂ ਪਾਰਟੀ ਦਾ ਐਲਾਨ ਕਰ ਲਓ, ਉਸ ਤੋਂ ਬਾਅਦ ਵਿਧਾਨ ਸੰਵਿਧਾਨ?
ਉਹਦੇ 'ਚ ਕੀ ਹੈ, ਨਹੀਂ ਕਾਹਲ ਨਹੀਂ, ਹਾਂ
ਲੋਕਾਂ ਲੋਕਾਂ ਨੂੰ ਤਾਂ ਭੰਬਲ ਭੂਸੇ 'ਚ ਪਾਤਾ ਨਾ ਕਿ ਇਹ ਕੀਤਾ ਕੀ ਜਾਊਗਾ। ਲੋਕ ਲੋਕ ਹੁਣ ਉਡੀਕ ਕਰਨ ਤੁਹਾਡੀ ਅਗਲੀ ਪ੍ਰੈਸ ਕਾਨਫਰੰਸ ਦੀ ਜਾਂ ਤੁਹਾਡੇ ਅਗਲੇ ਬਿਆਨਾਂ ਦੀ ਵੇਟ ਕਰਨ।
ਨਹੀਂ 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 ਅੱਜ ਅਸੀਂ ਆਪਣੇ ਦਲ ਦਾ ਅਨਾਉਂਸ ਕਰ ਰਹੇ ਹਾਂ, ਨਾ ਆਗਾਜ਼ ਕਰ ਰਹੇ ਹਾਂ। ਉਹ ਇਸ ਕਰਕੇ ਕਰ ਰਹੇ ਹਾਂ ਕਿ ਸ਼ੇਰੇ ਪੰਜਾਬ ਦੀ ਬਰਸੀ ਸੀ ਤੇ ਸ਼ੇਰੇ ਪੰਜਾਬ ਦੀ ਬਰਸੀ ਨੂੰ ਸਮਰਪਿਤ ਹੁੰਦਿਆਂ ਅਸੀਂ ਇਹ ਦਿਨ ਚੁਣਿਆ। ਔਰ ਉਹਦੇ ਵਿੱਚ ਜਿਹੜੀ ਵਿਧਾਨ ਸੰਵਿਧਾਨ ਦੀ ਗੱਲ ਹੈ, ਉਹ ਸਾਡੀ ਟੀਮ ਬੈਠਦੀ ਹੈ, ਜਿਹਦੇ ਵਿੱਚ ਵੀ ਕੁਝ ਸਾਡੀਆਂ ਗੱਲਾਂ ਨਵੀਆਂ ਸਾਡੇ ਕੋਲੇ ਆਈਆਂ। ਇੱਕ ਸਾਡੇ ਬੜੇ ਮੋਢੀ ਮੈਂਬਰ ਸੀ ਜਿਹੜੇ ਕੱਲ੍ਹ ਕੈਨੇਡਾ ਤੋਂ ਆਏ ਆ, ਜਿਹਦੇ ਕਰਕੇ ਸਾਨੂੰ ਥੋੜ੍ਹੇ ਦਿਨ ਲਈ ਉਹਨੂੰ ਅੱਗੇ ਪਾਉਣਾ ਪਿਆ। ਔਰ ਅਸੀਂ ਬੰਦੇ ਵੀ ਅਨਾਉਂਸ ਨਹੀਂ ਕੀਤੇ ਅੱਜ, ਪ੍ਰਧਾਨ ਕੌਣ ਹੋਊ, ਸਕੱਤਰ ਕੌਣ ਹੋਊ, ਖਜ਼ਾਨਚੀ ਕੌਣ ਹੋਊ, ਤੁਹਾਡੀ ਅੰਤਰਿੰਗ ਸਭਾ ਕਿਹੜੀ ਹੋਊ, ਇਹ ਸਾਰੀ ਅਸੀਂ ਜੁਲਾਈ ਦੇ ਅਖੀਰ ਤੱਕ ਐਲਾਨ ਕਰਾਂਗੇ। ਇਹ ਕੋਈ ਭੰਬਲ ਭੂਸੇ ਪਾਉਣ ਵਾਲੀ ਗੱਲ ਨਹੀਂ ਆ, ਨਾ ਕੋਈ ਚੋਣ ਹੋਈ ਆ, ਨਾ ਕੋਈ ਚੋਣ ਲੜਨ ਜਾ ਰਹੇ ਆ, ਨਾ ਅਸੀਂ ਚੋਣ ਲੜ ਕੇ ਤੇ ਜਿੱਤਣ ਤੋਂ ਬਾਅਦ ਕਿਸੇ ਨੂੰ ਗੁੰਮਰਾਹ ਕਰ ਰਹੇ ਹਾਂ।
ਅੱਛਾ, ਕਿਹੜੇ ਕਿਹੜੇ ਜਿਹੜੇ ਜਿਹੜੇ ਸਿੱਖ ਦਲ ਵੱਖਰੇ ਵੱਖਰੇ ਲੜ ਰਹੇ ਆ, ਸੰਸਥਾਵਾਂ ਲੜ ਰਹੀਆਂ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਰਾਜਨੀਤਿਕ ਤੌਰ ਤੇ ਵੀ ਉਹਨਾਂ ਦੇ ਵੱਲੋਂ ਫਾਈਟ ਕੀਤੀ ਜਾਂਦੀ ਹੈ ਔਰ ਸਮਾਜਿਕ ਤੌਰ ਤੇ ਵੀ ਲੋਕਾਂ ਤੱਕ ਕਿਵੇਂ ਪ੍ਰਚਾਰ ਪ੍ਰਸਾਰ ਦੇ ਲਈ ਵੀ ਜਿਹੜਾ ਗੱਲ ਕੀਤੀ ਜਾ ਰਹੀ ਹੈ।
ਹਾਂ, ਉਹਦੇ ਲਈ ਹਾਂ ਉਹਦੇ ਲਈ ਉਹੀ ਗੱਲ ਹੋਊਗੀ ਕਿ ਜਿਹੜੀ ਹਾਂ ਜਿਹੜੀ ਗੱਲ ਤੁਸੀਂ ਪਹਿਲਾਂ ਮੈਨੂੰ ਕਹਿ ਗਏ ਹੋ, ਤੁਹਾਡੇ ਤੇ ਭਰੋਸਾ ਕਿਵੇਂ ਕਰੀਏ, ਉਹ ਗੱਲ ਜਿਹੜੀ ਅਸੀਂ ਮੁੱਖ ਰੱਖਾਂਗੇ।
ਹੋਈ ਚਰਚਾ ਕਿਸੇ ਨਾਲ? ਕਿਹਦੇ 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 ਨਾਲ ਮਿਲ ਕੇ ਅੱਗੇ ਇਸ ਨੂੰ ਤੋਰੋਗੇ?
ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਲੀਡਰ ਨੂੰ ਵੇਖਣਾ ਹੋਵੇ, ਦਲ ਬਦਲੂ ਤੇ ਨਹੀਂ। ਇਹ ਕੁਰਸੀ ਦੀ ਖਾਤਰ ਸਮੇਂ-ਸਮੇਂ ਕਿਤੇ ਇਹਨਾਂ ਨੇ ਪੰਜਾਬ ਨਾਲ ਧੋਖਾ ਤਾਂ ਨਹੀਂ ਕੀਤਾ। ਔਰ ਸਾਡੀ ਇਹ ਕੋਸ਼ਿਸ਼ ਹੋਊਗੀ ਕਿ ਘਸੇ ਪੁਰਾਣੇ ਪਾਟੇ ਲੀਡਰਾਂ ਪਾਰਟੀਆਂ ਨਾਲੋਂ ਨਵੇਂ ਲੀਡਰ ਤੇ ਨਵੇਂ ਲੋਕ, ਨਵੇਂ ਚਿਹਰੇ ਅਸੀਂ ਉਹਨਾਂ ਨੂੰ ਲਿਆਈਏ ਤਾਂ ਕਿ ਕੁਝ ਨਵਾਂ ਕੀਤਾ ਜਾ ਸਕੇ।
ਤੁਸੀਂ ਫਰੀਦਕੋਟ ਦੇ ਵਿੱਚ ਆਪਣਾ ਕੈਂਡੀਡੇਟ ਦਿੱਤਾ, ਸਵਾਲ ਬਹੁਤ ਵੱਡਾ ਉੱਠਦਾ ਹੈ ਕਿ ਤੁਸੀਂ ਕਹਿੰਦੇ ਹੋ ਕਿ ਪੰਥ ਵਾਸਤੇ ਅਸੀਂ ਸੁਹਿਰਦ ਹਾਂ, ਪੰਥ ਵਾਸਤੇ ਅਸੀਂ ਬੇ ਜਿਹੜੇ ਹੈ ਫਿਕਰਮੰਦ ਹਾਂ, ਤੁਸੀਂ ਆਪਣਾ ਕੈਂਡੀਡੇਟ ਦਿੱਤਾ, ਕੀ ਤੁਸੀਂ ਭਾਈ ਬੇਅੰਤ ਸਿੰਘ ਹੋਰਾਂ ਨੂੰ ਸ਼ਹੀਦ ਨਹੀਂ ਮੰਨਦੇ ਸੀ? ਲੋਕਾਂ ਨੇ ਪੰਥ ਦੇ ਨਾਂ ਤੇ ਭਾਈ ਬੇਅੰਤ ਸਿੰਘ ਹੋਰਾਂ ਦੇ ਨਾਂ ਤੇ, ਸ਼ਹੀਦ ਭਾਈ ਬੇਅੰਤ ਸਿੰਘ ਹੋਰਾਂ ਦੇ ਨਾਂ ਤੇ ਵੋਟਾਂ ਪਾ ਕੇ ਹਨੇਰੀ ਲਿਆਤੀ। ਤੁਹਾਡੇ ਤੱਕ ਬਹੁਤ ਲੋਕਾਂ ਨੇ ਇਹ ਵੀ ਅਪਰੋਚ ਕੀਤੀ ਕਿ ਤੁਸੀਂ ਆਪਣਾ ਕੈਂਡੀਡੇਟ ਵਾਪਸ ਲਓ, ਤੁਸੀਂ ਕੈਂਡੀਡੇਟ ਵਾਪਸ ਨਹੀਂ ਲਿਆ। ਕੀ ਤੁਸੀਂ ਭਾਈ ਬੇਅੰਤ ਸਿੰਘ ਹੋਰਾਂ ਨੂੰ ਸ਼ਹੀਦ ਨਹੀਂ ਮੰਨਦੇ?
ਨਹੀਂ, ਇਹ ਇਹ ਤੇ ਦੂਸ਼ਣਬਾਜ਼ੀ, ਇਹ ਸਵਾਲ ਨਹੀਂ ਹੈ,
ਹੂੰ
ਇਹ ਦੂਸ਼ਣਬਾਜ਼ੀ ਹੈ। ਵਿਰੋਧੀ ਧਿਰ ਦੇ ਸੁਰ ਨੇ।
ਹੂੰ
ਪੰਥ ਨੂੰ ਤੇ ਸ਼ਹੀਦ ਨੂੰ ਮੋਹਰਾ ਬਣਾ ਕੇ ਕਿਸੇ ਨੂੰ ਭੰਡਣਾ ਇਹ ਚੰਗੀ ਗੱਲ ਨਹੀਂ ਹੈ। ਤੇ ਮੈਂ ਨਹੀਂ ਚਾਹੁੰਦਾ ਪੰਥ ਤੇ ਸ਼ਹੀਦ ਨੂੰ ਮੋਹਰਾ ਬਣਾ ਕੇ ਗੁੰਮਰਾਹ ਕੀਤਾ ਜਾਏ ਤੇ ਕਿਸੇ ਦੀ ਭੰਡੀ ਕੀਤੀ ਜਾਏ। ਰਹੀ ਗੱਲ ਪ੍ਰਚਾਰ ਦੀ, ਸ਼ਹੀਦ ਮੰਨਣ ਦੀ, ਤੀਹ ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਨੂੰ, ਤੇ ਜਿੰਨਾ ਨਾਂ ਸ਼ਹੀਦ ਭਾਈ ਬੇਅੰਤ ਸਿੰਘ ਹੋਣਾਂ ਦਾ ਦਾਸ ਕੋਲੋਂ ਮਹਾਰਾਜ ਜੀ ਨੇ ਸਟੇਜਾਂ ਤੇ ਬੁਲਵਾਇਆ ਹੈ, ਹੋ ਸਕਦਾ ਹੈ ਉਹਨਾਂ ਤੇ ਉੱਥੇ ਵਾਰਸਾਂ ਨੇ ਵੀ ਨਾ ਬੋਲਿਆ ਹੋਵੇ।
ਫਿਰ ਕੈਂਡੀਡੇਟ ਵਾਪਸ ਲੈ ਲੈਣਾ ਚਾਹੀਦਾ ਸੀ ਤੁਹਾਨੂੰ।
ਨਹੀਂ, ਇਹ ਗੱਲਾਂ ਨਹੀਂ ਹੁੰਦੀਆਂ।
ਹੂੰ ਇਹ ਵੱਖਰੀ ਹੈ ਰਾਜਨੀਤਿਕ ਗੱਲ ਹੈ।
ਉਹਦੇ 'ਚ ਵੱਖਰੀ ਗੱਲ ਹੁੰਦੀ ਹੈ ਕਿ ਮੰਨ ਲਓ ਉੱਥੇ ਮੈਂ ਇਕੱਲਾ ਨਹੀਂ ਖੜਾ, ਉੱਨੀ ਵੀਹ ਹੋਰ ਵੀ ਖੜੇ, ਮੈਨੂੰ ਇੱਕ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ?
ਬਾਕੀਆਂ ਨੂੰ ਵੀ ਸਵਾਲ ਨੇ, ਬਾਕੀਆਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਸ ਗੱਲ ਤੇ ਹੀ ਦਫੇੜ ਪਿਆ।
ਨਹੀਂ, ਬਾਕੀਆਂ ਨੂੰ ਨਹੀਂ, ਨਾ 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 ਨਹੀਂ, ਕਿਸੇ ਨੇ ਸਵਾਲ ਨਹੀਂ ਕੀਤੇ ਜੀ,
ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਸ ਗੱਲ ਤੇ ਉਹਨਾਂ ਦੇ ਆਪਣੇ ਲੀਡਰਾਂ ਨੇ ਸਵਾਲ ਕੀਤੇ ਕਿ ਸਾਨੂੰ ਜੇ ਅਸੀਂ ਪੰਥ ਦੇ ਲੋਕ ਹਾਂ ਤਾਂ ਫਿਰ ਸਾਨੂੰ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ।
ਨਹੀਂ। ਹੂੰ
ਉਹ ਵੱਖਰੀ ਗੱਲ ਹੈ ਕਿ ਉਹਨਾਂ ਨੇ ਵੀ ਆਪਣਾ ਕੈਂਡੀਡੇਟ ਵਾਪਸ ਨਹੀਂ ਲਿਆ।
ਉਹਦੇ 'ਚ ਕੀ ਆ, ਉਹਦੇ 'ਚ ਕੀ ਹੁੰਦਾ ਆ, ਜਦੋਂ ਤੁਸੀਂ ਕੋਈ ਪਾਰਟੀ ਚਲਾਉਂਦੇ ਹੋ ਤੁਹਾਡੇ ਕੋਈ ਪੈਮਾਨੇ ਹੁੰਦੇ ਆ। ਪਾਰਟੀ ਪੱਧਰੀ ਤੁਸੀਂ ਫੈਸਲਾ ਲੈਂਦੇ ਹੋ, ਅਰਦਾਸ ਕਰਦੇ ਹੋ, ਅਰਦਾਸ ਕਰਨ ਤੋਂ ਬਾਅਦ ਤੁਹਾਨੂੰ ਮੈਂ ਪੁੱਛਦਾ ਏ ਫੋਨ ਕਰਕੇ, ਤੁਸੀਂ ਖੜ ਰਹੇ ਹੋ, ਤੁਹਾਡੇ ਮਗਰ ਆਈਏ, ਤੁਸੀਂ ਪੰਥ ਵਿਰੋਧੀ ਬੰਦਿਆਂ ਤੋਂ ਹਟ ਕੇ ਲੜੋਗੇ, ਬਾਦਲਾਂ ਤੋਂ, ਦੂਸਰਿਆਂ ਤੋਂ, ਤੇ ਤੁਹਾਨੂੰ ਕੋਈ ਜਵਾਬ ਨਹੀਂ ਦਿੱਤਾ ਜਾਂਦਾ।
ਤੁਸੀਂ ਕਿਸ ਨੂੰ ਫੋਨ ਕੀਤਾ, ਕਿਸ ਤੋਂ ਕੰਸੈਂਟ ਲਿਆ?
ਫਿਰ ਭਾਈ ਸਰਬਜੀਤ ਸਿੰਘ ਹੋਣਾ ਨੂੰ ਖੜਨ ਤੋਂ ਪਹਿਲਾਂ ਖੜਨ ਤੋਂ ਪਹਿਲਾਂ ਫੋਨ ਤੇ ਗੱਲ ਕੀਤੀ ਹੈ, ਭਾਈ ਸਾਹਿਬ ਮੈਨੂੰ ਪਤਾ ਲੱਗਿਆ ਵੀ ਤੁਸੀਂ ਲੜਨਾ ਹੈ, ਨਾ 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 ਹਾਂ, ਦੇਖेंगे ਸੋਚेंगे, ਪਤਾ ਨਹੀਂ ਕੀ ਹੋਣਾ।
ਉਹਨਾਂ ਉਹਨਾਂ ਦੇ ਐਲਾਨ ਹੋਣ ਤੋਂ ਪਹਿਲਾਂ? ਅੱਛਾ। ਹੂੰ
ਉਦੋਂ ਬਾਅਦ ਸਾਡੀ ਟੀਮ ਉਹਨਾਂ ਦੇ ਘਰੇ ਵੀ ਜਾਂਦੀ ਹੈ, ਦੱਸੋ, ਨਹੀਂ ਦੱਸਿਆ ਗਿਆ।
ਹੂੰ ਤੁਹਾਨੂੰ ਲੱਗਦਾ ਸੀ ਕਿ ਕੈਂਡੀਡੇਟ ਉਹ ਹੋਣਗੇ ਉੱਥੋਂ, ਜਾਂ ਤੁਹਾਡੇ ਤੱਕ ਗੱਲ ਪਹੁੰਚ ਚੁੱਕੀ ਸੀ?
ਤੀਸਰੀ ਵਾਰੀ ਫਿਰ ਮੈਨੂੰ ਉੱਥੇ, ਮੈਂ ਦੱਸਦਾ ਨਾ, ਮੇਰੀ ਗੱਲ ਸੁਣ ਲਓ, ਉੱਥੇ ਸਾਡੇ ਭਾਈ ਅਮਰਪਾਲ ਸਿੰਘ ਹੋਣੀ ਅੱਜ ਵੀ ਇੱਥੇ ਆਏ ਹੋਏ ਆ, ਬਾਬਾ ਗੁਰਦਿੱਤ ਸਿੰਘ ਸੇਖੋਂ, ਇਹਨਾਂ ਨੇ, ਮੈਂ ਉੱਥੇ ਕੀਰਤਨ ਕਰਨ ਗਿਆ ਸਾਂ, ਕਹਿੰਦੇ ਅਸੀਂ ਗੱਲ ਕਰ ਰਹੇ ਹਾਂ, ਗੱਲ ਨੇਪਰੇ ਨਹੀਂ ਚੜ ਰਹੀ, ਗੱਲ ਕਰ ਰਹੇ ਹਾਂ। ਇਸ ਘਟਨਾਕ੍ਰਮ ਤੋਂ ਬਾਅਦ ਉਹਨਾਂ ਨੂੰ ਵੀ ਪੁੱਛਿਆ ਗਿਆ ਵੀ ਬਾਬਾ ਜੀ ਤੁਸੀਂ ਕੁਛ ਦੱਸ ਨਹੀਂ ਰਹੇ, ਸਾਡੇ ਬੰਦੇ ਜਿਹੜੇ ਉੱਥੇ ਫਾਈਟ ਕਰਨ ਨੂੰ ਰੈਡੀ ਨੇ, ਕੈਪਟਨ ਸਾਹਿਬ ਸਾਡੇ ਆ, ਫੌਜ ਦੇ ਸਾਰੇ ਬੰਦੇ ਆ, ਤੇ ਅਸੀਂ ਫੈਸਲਾ ਲੈਣ ਲਈ ਅਸਮਰੱਥ ਹੋਏ ਬੈਠੇ, ਸਾਨੂੰ ਦੱਸੋ। ਉਹ ਕਹਿੰਦੇ ਫਿਰ ਇਹ ਤਾਂ ਹੁਣ ਪਤਾ ਨਹੀਂ, ਤੁਸੀਂ ਆਪਣਾ ਅਨਾਉਂਸ ਕਰੋ। ਹੁਣ ਜਦੋਂ ਅਸੀਂ ਅਨਾਉਂਸ ਕਰਤਾ, ਤੁਹਾਨੂੰ ਪੁੱਛ ਕੇ ਕਰਤਾ, ਤੇ ਤੁਹਾਡੇ ਪੁੱਛਣ ਤੋਂ ਬਾਅਦ ਤੁਸੀਂ ਸਾਨੂੰ ਨਿਸ਼ਾਨਾ ਬਣਾਓ, ਇਹ ਪੰਥਕ ਗੱਲ ਹੈ? ਤੇ ਤੁਸੀਂ ਆਪਣੇ ਕੀਰਤਨੀਏ ਦੀ ਉਹ ਜਈ ਤਈ ਫੇਰਦੇ ਹੋ, ਇਹ ਪੰਥਕ ਗੱਲ ਹੈ? ਸਿੱਖ ਤਾਂ ਦੁਸ਼ਮਣ ਦੀ ਧੀ ਨੂੰ ਗਾਲ ਨਹੀਂ ਕੱਢਦਾ, ਤੁਸੀਂ ਆਪਣਿਆਂ ਨੂੰ ਕੱਢੀ ਜਾਂਦੇ, ਪੰਥਕਾਂ ਦੀ ਸੋਚ ਹੈ? ਫੈਸਲਾ ਤੁਸੀਂ ਕਰ ਲਓ। ਇਸ ਲਈ ਦੂਸ਼ਣਬਾਜ਼ੀ ਕਰਨੀ ਸ਼ਹੀਦੀ ਨੂੰ ਤੇ ਪੰਥ ਨੂੰ ਮੋਹਰਾ ਬਣਾ ਕੇ, ਇਹ ਚੰਗੀ ਗੱਲ ਨਹੀਂ।
ਅੱਛਾ, ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਹੈ ਕਿ ਸਾਡੇ ਵੱਲੋਂ ਸਰਕਾਰ ਇਹ ਖਾਲਸਾ ਲਿਆਂਦੀ ਜਾਏਗੀ, ਸਿੱਧੀ ਸਿੱਧੀ ਗੱਲ ਹੈ ਕਿ ਪੰਜਾਬ ਦੇ ਵਿੱਚ ਬੇਸ਼ੱਕ ਸਿੱਖ ਬਹੁ ਗਿਣਤੀ ਹੈ, ਪਰ ਬਾਕੀ ਜਿਹੜੀਆਂ ਜਿਹੜੇ ਧਰਮਾਂ ਦੇ ਲੋਕ ਨੇ ਉਹ ਵੀ ਇੱਥੇ ਇਕੱਠੇ ਰਹਿੰਦੇ ਨੇ। ਔਰ ਇੱਕ ਨੈਰੇਟਿਵ ਇਹ ਵੀ ਚੱਲ ਪੈਂਦਾ ਹੈ ਕਿ ਇਹ ਤਾਂ ਹੁਣ ਖਾਲਿਸਤਾਨ ਦੀ ਗੱਲ ਕਰਨਗੇ ਜਾਂ ਖਾਲਿਸਤਾਨ ਮੰਗਣਗੇ।
ਨਹੀਂ, ਜਦੋਂ ਸਰਕਾਰ ਖਾਲਸਾ ਬਣੀ, ਜਦੋਂ ਸਰਕਾਰ ਖਾਲਸਾ ਬਣੀ ਉਦੋਂ ਤੇ ਸ਼ਬਦ ਹੀ ਹੈ ਨਹੀਂ ਸੀਗੇ।
ਇਹ ਤਾਂ ਇਹ ਇਹ ਚੀਜ਼ਾਂ ਚੱਲਦੀਆਂ ਨੇ ਭਾਈ ਸਾਹਿਬ। ਇਹ ਇਹ ਹੂੰ ਨਹੀਂ, ਪਰ ਹੁਣ ਸ਼ਬਦ ਹੈਗੇ ਨੇ ਨਾ, ਹੁਣ ਹੁਣ ਪੋਲੀਟੀਕਲ ਤੌਰ ਤੇ ਇਹ ਗੱਲਾਂ ਆਉਂਦੀਆਂ ਨੇ ਬਾਹਰ।
ਖਾਲਿਸਤਾਨ ਦੇ ਸ਼ਬਦ ਹੁਣ ਹੈਗੇ ਆ। ਨਹੀਂ ਨਹੀਂ, ਮੇਰੀ ਗੱਲ ਸੁਣੋ ਨਾ,
ਇੱਥੋਂ ਤੱਕ ਕਿ ਤੁਹਾਨੂੰ ਇਹ ਵੀ ਕਿਹਾ ਜਾਊਗਾ ਕਿ ਭਾਰਤੀ ਜਨਤਾ ਪਾਰਟੀ ਜਾਂ ਬੀਜੇਪੀ ਦੇ ਨਾਲ ਮਿਲ ਕੇ ਇੱਕ ਵੱਖਰੀ ਟੀਮ ਆ ਰਹੀ ਹੈ ਜਿਹੜੀ ਸਿੱਖਾਂ ਦੇ ਵਿੱਚ ਦਫਾੜ ਪਾਊਗੀ। ਇਹ ਗੱਲਾਂ ਤੁਹਾਡੇ ਤੱਕ ਪਹੁੰਚਣਗੀਆਂ। ਇਹ ਆਮ ਤੌਰ ਤੇ ਹੈ, ਹਰ ਇੱਕ ਨੂੰ ਹੀ ਕਿਹਾ ਜਾਂਦਾ ਜਦੋਂ ਕੋਈ ਸਿੱਖ ਮਸਲਿਆਂ ਤੇ ਗੱਲ ਕਰਨ ਲਈ ਨਿਕਲਦਾ, ਚਾਹੇ ਕੋਈ ਵੀ ਹੋਵੇ, ਜਦੋਂ ਸਿੱਖ ਮਸਲਿਆਂ ਤੇ ਗੱਲ ਕਰਨ ਲਈ ਨਿਕਲਦਾ ਤਾਂ ਸਭ ਤੋਂ ਪਹਿਲਾਂ ਟੈਗ ਲੱਗਦਾ ਕਿ ਆਰਐਸਐਸ ਦਾ ਬੰਦਾ।
ਉਹਦੇ ਲਈ ਉਹਦੇ ਲਈ ਕੀ ਹੁੰਦਾ ਆ ਵੀ ਜਿਹੜੇ ਲੋਕ ਨੇ ਨਾ, ਬਹੁਤ ਸਿਆਣੇ ਆ, ਤੁਸੀਂ ਉਹਨਾਂ ਨੂੰ ਕਿੰਨਾ ਕੁ ਗੁੰਮਰਾਹ ਕਰ ਲੋਗੇ? ਸੂਰਜ ਨੂੰ ਜ਼ਿਆਦਾ ਸਮਾਂ ਬਦਲੀਆਂ ਦੇ ਥੱਲੇ ਨਹੀਂ ਲੁਕਾ ਸਕਦੇ, ਨਿਕਲਦਾ ਹੈ। ਇਸੇ ਤਰ੍ਹਾਂ ਸੱਚ ਨੇ ਸੱਚ ਹੀ ਰਹਿਣਾ, ਜਿੰਨਾ ਮਰਜ਼ੀ ਸਮੇਂ ਦੀ ਗਰਦਿਸ਼ ਉਹਦੇ 'ਚ ਸੁੱਟ ਦਿਓ, ਉਹਨੇ ਨਿਕਲਣਾ ਹੈ। ਇਸ ਲਈ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਸਰਕਾਰ ਦੀ ਸਥਾਪਨਾ ਕੀਤੀ। ਕੀ ਉਦੋਂ ਮੁਸਲਮਾਨ ਨਹੀਂ ਸੀ, ਹਿੰਦੂ ਨਹੀਂ ਸੀ? ਸਿੱਖਾਂ ਦੀ ਤੇ ਗਿਣਤੀ ਹੈ ਨਹੀਂ ਸੀਗੀ, ਬਹੁਤ ਘੱਟ ਸੀ। ਜਿਹੜੇ ਹੈਗੇ ਸੀ ਘੋੜਿਆਂ ਦੀਆਂ ਕਾਠੀਆਂ ਤੇ ਸੀਗੇ, ਚੁਣ ਚੁਣ ਕੇ ਮਾਰ ਦਿੱਤੇ ਸੀ ਸਿੱਖ। ਫਿਰ ਜਦੋਂ ਬਾਰਾਂ ਮਿਸਲਾਂ ਤੇ ਸ਼ੇਰੇ ਪੰਜਾਬ ਆਉਂਦਾ ਆ, ਸਿੱਖਾਂ ਦੀ ਗਿਣਤੀ ਤੇ ਉਦੋਂ ਵੀ ਹੈ ਨਹੀਂ ਸੀ। ਗਿਣਤੀ ਕਰਕੇ ਸਰਕਾਰ ਖਾਲਸਾ ਨਹੀਂ ਆ, ਇਹ ਇੱਕ ਕੁਆਲਿਟੀ ਕਰਕੇ ਸਰਕਾਰ ਖਾਲਸਾ ਆ। ਇਹ ਜਦੋਂ ਹਿੰਦੂ ਨੂੰ ਸਮਝ ਆਊਗੀ, ਮੁਸਲਿਮ ਨੂੰ ਆਊਗੀ, ਤਾਂ ਉਹ ਬੜੇ ਮਾਣ ਨਾਲ ਕਹੂਗਾ ਇਹ ਸਾਡੀ ਸਰਕਾਰ ਖਾਲਸਾ ਹੈ।
ਮੇਰਾ ਸਵਾਲ ਮੇਰਾ ਸਵਾਲ ਇਹੋ ਹੀ ਸੀ ਕਿ ਬਾਕੀ ਧਰਮਾਂ ਦੇ ਲੋਕਾਂ ਤੱਕ ਇਹ ਗੱਲ ਪਹੁੰਚਾਈ ਕਿਸ ਢੰਗ ਨਾਲ ਜਾਊਗੀ ਕਿ ਨਹੀਂ ਅਸੀਂ ਅਸੀਂ ਖਾਲਿਸਤਾਨ ਵਰਗੇ।
ਇਹ ਅੱਜ ਵੀ ਮੋਹਕਮ ਚੰਦ ਦੇ ਵਾਰਸ ਵੀ ਬੈਠੇ ਆ ਹਿੰਦੂ ਭਰਾਵਾਂ 'ਚ, ਅਜ਼ੀਜ਼ੁਦੀਨ ਮੁਸਲਮਾਨ ਦੇ ਵਾਰਸ ਵੀ ਬੈਠੇ ਆ, ਜਿਹੜੇ ਪੰਜਾਬ ਵਿੱਚ ਸੰਵਿਧਾਨ ਚਾਹੁੰਦੇ ਆ, ਕਾਨੂੰਨ ਚਾਹੁੰਦੇ ਆ, ਜਮਹੂਰੀਅਤ ਚਾਹੁੰਦੇ ਆ। ਉਹ ਭਰਾ ਨਾਲ ਭਰਾ ਲੜਦਾ ਵੇਖਣਾ ਨਹੀਂ ਚਾਹੁੰਦੇ। ਪੰਜਾਬ ਦੀ ਵੰਡ ਹੋਈ, ਹਿੰਦੂ ਮਰਿਆ, ਮੁਸਲਿਮ ਮਰੇ, ਸਿੱਖ ਮਰੇ, ਉਹ ਨਹੀਂ ਚਾਹੁੰਦੇ ਦੁਬਾਰਾ ਉਹ ਕਤਲੋਗਾਰਤ ਹੋਵੇ। ਦਸ ਲੱਖ ਬੰਦੇ ਦੀ ਜਾਨ ਗਈ ਆ, ਪੰਜਾਬ ਨੂੰ ਕੀ ਮਿਲਿਆ? ਇਸ ਲਈ ਉਹ ਪੰਜਾਬ ਦੇ ਜਿਹੜੇ ਬਸ਼ਿੰਦੇ ਨੇ ਇਹਨਾਂ ਚੀਜ਼ਾਂ 'ਚ ਹੈ ਨਹੀਂ। ਕੱਲ ਨੂੰ ਮੁੱਖ ਮੰਤਰੀ ਕੌਣ ਬਣੂ? ਜਿਹੜਾ ਮਰਜ਼ੀ ਬਣੇ ਯਾਰ, ਜਦੋਂ ਏਜੰਡਾ ਸਾਹਮਣੇ ਹੈ ਉਸ ਦੇ ਤਹਿਤ ਕੰਮ ਕਰਨਾ। ਤੁਸੀਂ ਬਣ ਗਏ, ਮੈਂ ਬਣ ਜਾਣਾ, ਇਹ ਬਣ ਗਏ, ਉਹ ਬਣ ਗਏ, ਕੀ ਫਰਕ ਪੈਂਦਾ? ਕਿਉਂਕਿ ਉਹ ਸੰਵਿਧਾਨ ਤੋਂ ਬਾਹਰ ਨਹੀਂ ਜਾ ਰਿਹਾ, ਉਹਨੂੰ ਉੱਥੇ ਰਹਿ ਕੇ ਕੰਮ ਕਰਨਾ ਪੈਣਾ। ਬਾਹਰ ਜਾਂਦਾ ਤੇ ਉਹਦੇ ਤੇ ਨਾਲ ਦੀ ਨਾਲ ਕਾਰਵਾਈ ਹੁੰਦੀ ਹੈ।
ਚਲੋ ਵਿਧਾਨ ਸੰਵਿਧਾਨ ਦੀਆਂ ਗੱਲਾਂ ਅਗਲੀ ਵਾਰ ਤੇ ਰੱਖਦੇ ਹਾਂ, ਤੇ ਇੱਕ ਆਖਰੀ ਕਮੈਂਟ ਲੈ ਲਈਏ ਤੁਹਾਡੇ ਤੋਂ ਕਿ ਪਾਕਿਸਤਾਨ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਇੱਕ ਸਟੈਚੂ ਲਾਇਆ, ਤੁਹਾਡੇ ਧਿਆਨ ਚ ਆਇਆ ਹੋਊਗਾ ਗੁਰਦੁਆਰਾ ਸਾਹਿਬ ਦੇ ਅੰਦਰ ਪਾਕਿਸਤਾਨ ਦੀ ਗਵਰਨਮੈਂਟ ਨੇ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਨਨਕਾਣਾ ਸਾਹਿਬ ਦੇ ਜੀ, ਨਨਕਾਣਾ ਸਾਹਿਬ
ਗੁਰਦੁਆਰਾ ਸਾਹਿਬ ਦੇ ਅੰਦਰ ਜੇ ਇਹ ਮੇਰੇ ਧਿਆਨ 'ਚ ਨਹੀਂ ਆ, ਔਰ ਜਿਹੜੀ ਗੱਲ ਤੁਸੀਂ ਰੱਖੀ ਆ ਮੈਂ ਕੋਸ਼ਿਸ਼ ਕਰਦਾ ਇਹਦੀ ਤਹਿ ਤੱਕ ਜਾਣਾ ਕਿਵੇਂ ਆ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਲਾਇਆ ਹੈ ਕਿ ਬਾਹਰ ਪਾਰਕਿੰਗ 'ਚ ਲਾਇਆ ਹੈ।
ਧਿਆਨ 'ਚ ਨਹੀਂ ਹੈ।
ਕਈ ਵਾਰੀ ਕੀ ਹੁੰਦਾ ਵੀ ਅਸੀਂ ਬਾਹਰ ਪਾਰਕਿੰਗ ਦੇ ਵਿੱਚ ਬਾਰਾਂ ਮਿਸਲਾਂ ਦੀ ਗੱਲ ਲਾ ਦਿੰਦੇ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਲਾ ਦਿੰਦੇ ਆ। ਜਿਹੜੀ ਬੁੱਤਾਂ ਦੀ ਗੱਲ ਆ ਉਹ ਬਾਹਰ ਕਿਸੇ ਚੌਂਕ 'ਚ ਲੱਗ ਸਕਦੇ ਨੇ ਐਜ਼ ਏ ਯਾਦਗਾਰ, ਸਿੱਖ ਬੁੱਤ ਪੂਜਣ ਵਾਲੇ ਨਹੀਂ, ਪਰ ਗੁਰਦੁਆਰਾ ਹਦੂਦ ਅੰਦਰ ਨਹੀਂ ਲੱਗ ਸਕਦੇ।
ਜੀ, ਹੂੰ ਬਿਲਕੁਲ। ਬਹੁਤ ਧੰਨਵਾਦ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਭਾਈ ਬਲਦੇਵ ਸਿੰਘ ਵਡਾਲਾ ਸਾਡੇ ਨਾਲ ਇਸ ਗੱਲਬਾਤ ਦੇ ਵਿੱਚ ਹਿੱਸਾ ਸੀ ਔਰ ਉਹ ਕਹਿੰਦੇ ਨੇ ਕਿ ਜਿਸ ਵਿਧਾਨ ਸੰਵਿਧਾਨ ਦੀ ਗੱਲ ਲੋਕਾਂ ਤੱਕ ਪਹੁੰਚਣੀ ਹੈ, ਉਹ ਹਲੇ ਜੁਲਾਈ ਦੇ ਅੰਤ ਤੱਕ ਪਹੁੰਚੇਗੀ। ਪਰ ਉਹ ਕਹਿੰਦੇ ਨੇ ਕਿ ਇੱਕ ਗੱਲ ਸਪਸ਼ਟ ਕਰਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਲੋਕਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਕਿਤਾਬਾਂ ਦੇ ਵਿੱਚ ਪੜ੍ਹਿਆ ਜਾਂ ਫਿਰ ਜਿੱਥੇ ਵੀ ਸੁਣਿਆ, ਉਸ ਰਾਜ ਨੂੰ ਹੂਬਹੂ ਲਾਗੂ ਕਰਨ ਦੀ ਕੋਸ਼ਿਸ਼ ਦੇ ਵਿੱਚ ਇਹ ਜਿਹੜਾ ਦਲ ਦਾ ਆਗਾਜ਼ ਕੀਤਾ ਗਿਆ ਔਰ ਕਹਿੰਦੇ ਨੇ ਕਿ ਅਸੀਂ ਘਰ ਘਰ ਤੱਕ ਆਪਣੀ ਗੱਲ ਪਹੁੰਚਾਵਾਂਗੇ, ਲੋਕਾਂ ਨੂੰ ਦੱਸਾਂਗੇ ਕਿ ਅਸੀਂ ਕਿਸ ਪੈਟਰਨ ਤੇ ਕੰਮ ਕਰਨਾ ਚਾਹੁੰਦੇ ਹਾਂ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।